ਜੋ ਨਸ਼ਾ ਮੁਕਤੀ ਮੋਰਚਾ ਦਾ ਪੂਰਾ ਮਾਲਵਾ ਸੈਂਟਰਲ ਦੇਖ ਰਹੇ ਆ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਸੋਹਣਾ ਕੰਮ ਕੀਤਾ ਹੈ। ਪੁਲਿਸ ਪ੍ਰਸ਼ਾਸਨ
ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਅੱਜ ਮੋਗਾ ਦੀ ਇਸ ਅਹਿਮ ਮੀਟਿੰਗ ਵਿੱਚ ਸਾਡੇ ਮਾਨਯੋਗ ਸਪੀਕਰ।
ਇਸ ਚੀਜ਼ ਦੀ ਵਧਾਈ ਵੀ ਦਿੱਤੀ ਤੇ ਸਾਡੇ ਸਾਡੀਆਂ ਟੀਮਾਂ ਦੀ ਸ਼ਲਾਘਾ ਵੀ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਜੋ ਵੀ ਪ੍ਰੋਗਰਾਮ ਹੋਣਗੇ, ਉਹ ਸਾਡੇ ਪ੍ਰਸ਼ਾਸਨ।
ਪੰਜਾਬ ਸਰਕਾਰ ਨੇ ਜੋ ਐਗਜ਼ੈਂਪਲਰੀ ਕੰਮ ਕੀਤਾ, ਜੋ ਸਕਸੈਸ ਸਾਨੂੰ ਇਸ ਨਸ਼ੇ ਦੀ ਜਿਹੜੀ ਬਿਮਾਰੀ ਹੈ ਇਹਨੂੰ ਰੋਕ ਲਾਉਣ ਦੇ ਵਿੱਚ, ਇਹਨੂੰ ਨੱਥ ਪਾਉਣ ਦੇ ਵਿੱਚ ਮਿਲੀ ਹੈ, ਉਹ ਸ਼ਲਾਘਾਯੋਗ ਹੈ। ਮੈਂ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਟੀਮ ਸਾਰਿਆਂ ਨੂੰ ਵਧਾਈ ਦਿੰਦਾ। ਸ਼੍ਰੀਮਾਨ ਅਰਵਿੰਦ ਕੇਜਰੀਵਾਲ, ਜਿਹੜੇ ਕਿ ਰੋਜ਼ ਇਸ ਇਸ਼ੂ ਤੇ ਰਿਵਿਊ ਲੈਂਦੇ ਆ, ਨਸ਼ੇ ਨੂੰ ਖਤਮ ਕਰਨ 'ਚ ਕਿੰਨੇ ਕੁ ਅਸੀਂ ਕਾਮਯਾਬ ਹੋਏ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਉਹਨਾਂ ਦਾ ਧੰਨਵਾਦ ਕਰਦਾ। ਔਰ ਅੱਜ ਦੀ ਮੀਟਿੰਗ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਡਿਸਟ੍ਰਿਕਟ ਮੋਗਾ ਦੇ ਵਿੱਚ ਮੀਟਿੰਗ ਹੋਈ, ਇਸ ਤੋਂ ਪਹਿਲਾਂ ਫਰੀਦਕੋਟ ਦੇ ਵਿੱਚ ਮੀਟਿੰਗ ਹੋਈ, ਉਹਦੇ ਵਿੱਚ ਵੀ ਅਸੀਂ ਇਹਦੀ ਸਮੀਖਿਆ ਕੀਤੀ ਕਿ ਅਸੀਂ ਕਿੰਨੇ ਕੁ ਕਾਮਯਾਬ ਹੋਏ ਹਾਂ ਔਰ ਅੱਗੇ ਕੀ ਕੀ ਕਰਨਾ। ਔਰ ਇਹਦੇ ਲਈ ਪਹਿਲਾਂ ਅਸੀਂ ਵੀ ਵਿੱਚੇ ਸੀ, ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਖੁੱਲ੍ਹੇ ਫਿਰਦੇ ਆ, ਬੇਖੌਫ ਫਿਰਦੇ ਆ, ਉਹਨਾਂ ਦੇ ਖਿਲਾਫ ਕਾਗਜ਼ੀ ਕਾਰਵਾਈ ਤਾਂ ਹੋ ਜਾਂਦੀ ਹੈ ਲੇਕਿਨ ਜ਼ਮੀਨੀ ਕਾਰਵਾਈ ਕੋਈ ਨਹੀਂ ਹੁੰਦੀ। ਤਾਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ, ਸਖਤ ਮੈਸੇਜ ਦੇਣ ਲਈ ਮੋਗਾ ਪੁਲਿਸ, ਮੋਗੇ ਦਾ ਪ੍ਰਸ਼ਾਸਨ ਪੂਰੇ ਇਫੈਕਟਿਵਲੀ ਕੰਮ ਕਰ ਰਿਹਾ, ਜਿਹਦੇ ਰਿਜ਼ਲਟ ਸਾਨੂੰ ਪਿੰਡਾਂ ਚੋਂ, ਮੁਹੱਲਿਆਂ ਚੋਂ ਮਿਲਣੇ ਸ਼ੁਰੂ ਹੋ ਗਏ ਆ। ਹੁਣ ਜਦੋਂ ਆਮ ਫੀਡਬੈਕ ਲਈਦੀ ਹੈ ਤਾਂ ਲੋਕ ਇਹ ਕਹਿੰਦੇ ਵੀ ਹਾਂ, ਅੱਗੇ ਨਾਲੋਂ ਤਾਂ ਘਟਿਆ ਵੀ, ਫਰਕ ਤਾਂ ਪਿਆ, ਲੇਕਿਨ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਮਨਾਂ ਦੇ ਵਿੱਚ ਖੌਫ ਵੀ ਆਇਆ। ਔਰ ਇਹਦੀ ਸਿੱਧੀ ਜਿਹੀ ਐਗਜ਼ਾਮਪਲ ਹੈ ਕਿ ਮੋਗੇ ਦੇ ਵਿੱਚ ਚਾਰ ਸੌ ਸੱਤਰ ਵੀ ਡੀ ਸੀ ਤੇ ਚਾਰ ਹਜ਼ਾਰ ਅੱਠ ਸੌ ਦੋ village defence committee, ward defence committee ਦੇ ਮੈਂਬਰਸ ਜਿਹੜੇ ਆ ਉਹ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਣਾਏ ਗਏ ਆ। ਔਰ ਉਹਨਾਂ ਦੀ ਪ੍ਰੋਪਰ ਇਨਵੋਲਵਮੈਂਟ ਦੇ ਨਾਲ ਸੱਤ ਦਾ ਜਿਹੜੇ ਵੱਡੇ ਨਸ਼ੇ ਦੇ ਤਸਕਰ ਸੀ, ਜਿਨ੍ਹਾਂ ਨੇ ਲੋਕਾਂ ਦੇ ਘਰ ਉਜਾੜਤੇ ਸੀ, ਉਹਨਾਂ ਦੇ ਜਿਹੜੇ ਇਲੀਗਲ ਬਣੇ ਹੋਏ ਆ ਉਹ ਘਰ ਢਾਏ। ਇਹ ਐਗਜ਼ਾਮਪਲ ਹੈ ਔਰ ਇਸ ਤਰ੍ਹਾਂ ਦੀ ਕਾਰਵਾਈ ਦੇ ਨਾਲ ਇਹਨਾਂ ਨਸ਼ੇ ਤਸਕਰਾਂ ਦੇ ਮਨਾਂ ਦੇ ਖੌਫ ਹੀ ਆਇਆ, ਇਲਾਕਾ ਵੀ ਛੱਡ ਕੇ ਭੱਜੇ ਆ, ਕਈ ਇਹ ਕੰਮ ਵੀ ਬੰਦ ਕਰ ਗਏ। ਔਰ ਇਹਦੇ ਨਾਲ ਜਿੱਥੇ ਲੋਕਾਂ 'ਚ ਵਿਸ਼ਵਾਸ ਵਧਿਆ, ਉੱਥੇ ਪਾਰਟੀ ਨੂੰ ਵੀ ਔਰ ਸਰਕਾਰ ਨੂੰ ਵੀ ਹੌਸਲਾ ਹੋਇਆ ਕਿ ਅਸੀਂ ਇੱਕ ਫੈਸਲਾ ਕੁਨ ਜੰਗ ਦੇ ਵੱਲ ਅੱਗੇ ਵਧੇ ਹਾਂ। ਪਹਿਲਾਂ ਇਹ ਸ਼ਿਕਾਇਤ ਆਉਂਦੀ ਹੁੰਦੀ ਸੀ ਕਿ ਪੁਲਿਸ ਨਾਲ ਰਲੀ ਹੈ, ਲੇਕਿਨ ਹੁਣ ਪੁਲਿਸ ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ। ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਨਸ਼ਾ ਤਸਕਰੀ ਵਰਗੀ ਘਿਨਾਉਣੀ ਹਰਕਤ ਕਰਦਾ, ਉਹਨੂੰ ਨਾਲ ਦੀ ਨਾਲ ਵਿਦਇਨ ਮੋਮੈਂਟਸ, ਜਦੋਂ ਇਹਨਾਂ ਕੋਲ ਇਨਫੋਰਮੇਸ਼ਨ ਆਉਂਦੀ ਹੈ ਐਸਐਸਪੀ ਸਾਹਿਬ ਕੋਲੇ, ਨਾਲ ਦੀ ਨਾਲ ਹੀ ਉਹ 'ਤੇ ਐਕਸ਼ਨ ਹੁੰਦਾ ਔਰ ਦੁਬਾਰਾ ਇਹ ਫੀਡਬੈਕ ਲੈਂਦੇ ਆ। ਸੋ ਹੁਣ ਲੋਕਾਂ ਦੀ ਉਹ ਸ਼ਿਕਾਇਤ ਵੀ ਦੂਰ ਹੋ ਗਈ। ਹੁਣ ਅੱਗੇ ਜਿਹੜੀਆਂ ਵੀਡੀਸੀਜ਼ ਹੈ, ਉਹਨਾਂ ਨੂੰ ਕਿਸ ਤਰ੍ਹਾਂ ਹੋਰ ਤਾਕਤਵਰ ਕਰਨਾ, ਲੋਕਾਂ ਨੂੰ ਰੀਹੈਬਿਲਿਟੇਟ ਕਿਵੇਂ ਕਰਨਾ, ਉਹਦੇ ਬਾਰੇ ਅੱਜ ਰਣਨੀਤੀ ਬਣਾਈ ਗਈ ਹੈ। ਔਰ ਮੈਂ ਡਿਪਟੀ ਕਮਿਸ਼ਨਰ ਮੋਗਾ ਨੂੰ ਵਧਾਈ ਦਿੰਦਾ ਕਿ ਇਹਨਾਂ ਦਾ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਰੈੱਡ ਕਰਾਸ ਦਾ ਡੀ ਐਡਿਕਸ਼ਨ ਸੈਂਟਰ ਹੈ, ਉਹ ਇੱਕ ਮਾਡਲ ਡੀ ਐਡਿਕਸ਼ਨ ਸੈਂਟਰ ਬਣਿਆ ਹੋਇਆ ਹੈ ਔਰ ਉੱਥੋਂ ਜਿਹੜੇ ਨਸ਼ਾ ਛੱਡ ਕੇ ਬੱਚੇ ਜਿਹੜੇ ਉਸ ਬਿਮਾਰੀ ਤੋਂ ਰਾਹਤ ਪਾ ਕੇ ਬਾਹਰ ਨਿਕਲਦੇ ਆ, ਉਹਨਾਂ ਨੂੰ ਜੌਬ ਦੇਣ ਦਾ ਕੰਮ ਵੀ ਡੀਸੀ ਸਾਹਿਬ ਕਰ ਰਹੇ, ਇਸ ਲਈ ਉਹਨਾਂ ਨੂੰ ਬਹੁਤ ਵਧਾਈ। ਸੋ ਇਹ ਇੱਕ ਐਗਜ਼ੈਂਪਲਰੀ ਕੰਮ ਹੈ।